ਪੰਜਾਬੀ ਭਾਸ਼ਾ ਨੂੰ ਪਰਫੁੱਲਿਤ ਕਰਨ ਤੇ ਬੇਟੀ ਬਚਾਓ ਬੇਟੀ ਪੜਾਓ ਮਹਿੰਮ ਨੂੰ ਲੈ ਕੇ ਗੁਰਦਾਸਪੁਰ ਤੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵੱਡਾ ਉਪਰਾਲਾ ਕਰਦੇ ਹੋਏ ਅਮਰੀਜ਼ਰ ਪਠਾਨ ਕੋਰ ਨੈਸ਼ਨਲ ਹਾਈਵੇ ਤੇ ਬਰੀਆਰ ਬਾਈਪਾਸ ਤੇ ਚੌਂਕ ਦਾ ਨਿਰਮਾਣ ਕਰਵਾਇਆ। ਕੁਝ ਦਿਨ ਪਹਿਲਾਂ ਹੋਏ ਚੌਂਕ ਦੇ ਉਦਘਾਟਨ ਤੋਂ ਬਾਅਦ ਲਗਾਤਾਰ ਇਹ ਚੌਂਕ ਇੱਕ ਲੋਕਾਂ ਦੀ ਖੀਦਾ ਕੇਂਦਰ ਬਣ ਰਿਹਾ ਹੈ ਕਿਉਂਕਿ ਇਹ ਖੂਬਸੂਰਤ ਚੌਂਕ ਪੰਜਾਬੀ ਮਾਂ ਬੋਲੀ ਨੂੰ ਵੀ ਪਰਫੁੱਲਿਤ ਕਰ ਰਿਹਾ ਹੈ। ਜੇਕਰ ਅੱਧੀ ਗੱਲ ਕਰੀਏ ਤਾਂ ਸਾਇਤ ਸਿੱਖਿਆ ਪੰਜਾਬੀ ਵਿਦਿਅਕ ਇੰਡਸਟਰੀ ਦੇ ਇਲਾਵਾ ਕਈ ਸਮ ਇਸ ਦੌਰਾਨ ਗਲਬਦ ਕਰਦੇ ਆ ਪਹੁੰਚੇ ਹੋਏ ਵੱਖ-ਵੱਖ ਸ਼ਖਸੀਅਤਾਂ ਵਿਸ਼ਵ ਪ੍ਰਸਿੱਧ ਲੇਖਕ ਅਤੇ ਚਿੱਤਰਕਾਰ ਬਿਬਾ ਬਲਵੰਤ ਜ਼ਿਲ੍ਹਾ ਭਾਸ਼ਾ ਅਧਿਕਾਰੀ ਪਰਨੀਤ ਸਿੰਘ ਕਲਸੀ ਅਤੇ ਪੰਜਾਬੀ ਦੀ ਲੈਕਚਰਾਰ ਸੀਮਾ ਕੁਵਾਰ ਨੇ ਪੰਜਾਬ ਸਰਕਾਰ ਤੇ ਖਾਸ ਤੌਰ ਤੇ ਚੇਅਰਮੈਨ ਰਮਨ ਬਹਿਲ ਵੱਲੋਂ ਕੀਤੀ ਗਈ ਸੁਪਰਾਲੇ ਦੀ ਛਾਗਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਸਾਡੀ ਮਾਤਰ ਭਾਸ਼ਾ ਨੂੰ ਪ੍ਰਵੋਲਿਤ ਕਰਨ ਦੇ ਲਈ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮਹਿੰਮ ਦੇ ਵਿੱਚ ਜੋ ਚੇਅਰਮੈਨ ਰਮਨ ਬਹਿਲ ਨੇ ਉਪਰਾਲਾ ਕੀਤਾ ਹੈ ਉਹ ਬਹੁਤ ਹੀ ਵਧੀਆ ਹੈ ਇਸ ਤਰ੍ਹਾਂ ਦੇ ਚੌਂਕ ਸਮੂਚੇ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਵੀ ਬਣਨੇ ਚਾਹੀਦੇ ਹਨ ਮੇਰਾ ਨਾਮ ਦੀਵਾ ਬਲਵੰਤ ਪੰਜਾਬੀ ਰਾਈਟਰ ਆਂ ਤੇ ਚિત੍ਰਕਾਰ ਆਂ ਇਹ ਮੈਨੂੰ ਇੱਕ ਦੋ ਦਿਨ ਤੋਂ ਪਤਾ ਲੱਗਿਆ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਕ ਬਣਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨਬੈਲ ਦੀ ਐਫਰਟਸ ਦੇ ਨਾਲ ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰ ਪਸੂ ਫੁੱਲ ਜਿਹੜਾ ਇਹ ਜਿਹੜਾ ਚੌਂਕ ਹੈਗਾ ਪਰ ਨਾ ਸ਼ਹਿਰ ਦੇ ਵਿੱਚ ਹੋਰ ਚੌਂਕ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਹੈ ਇਸ ਚੌਂਕ ਦਾ ਇੱਕ ਖਾਸ ਮਕਸਦ ਹੈ ਮਤਲਬ ਹੈ ਜਿਹੜਾ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਲਾ ਹੈ ਦੂਸਰਾ ਜਿਹੜਾ ਸਾਡੇ ਬੇਟੀ ਪੜਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਰਾ ਦਿੱਤਾ ਗਿਆ ਸੀ ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਹੱਲ ਕਰੇਗਾ ਕਿਉਂਕਿ ਬੱਚੀਆਂ ਨੂੰ ਬੇਟੀਆਂ ਨੂੰ ਅੱਜ ਤੋਂ 40 50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ ਐਵੇਂ ਚਾਰ ਪੰਜ ਦਿਮਾਤਾ ਪੜਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ ਰਸੋਈ ਦਾ ਕੰਮ ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ لیکن ਉਸ سالਾਂ ਬਾਅਦ ਹੌਲੀ ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ ਜਿਹੜੀ ਮਾਂ ਬੋਲੀ ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ ਉਹਦੀ ਕੋਈ ਵੀ ਭਾਸ਼ਾ ਹੋਵੇ ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ ਇਸ ਕਰਕੇ ਇਸ ਜਿਹੜੀ ਮਾਂ ਬੋਲੀ ਆ ਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ ਹਰ ਧਰਮ ਨੂੰ ਕਰਨਾ ਚਾਹੀਦਾ ਕਿਉਂਕਿ ਮਾਂ ਬੋਲੀ ਦਾ ਸਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ ਇਹ ਮਾਂ ਦੇ ਨਾਲ ਸਬੰਧ ਹੈ ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬੈਲ ਹੋਣਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇੱਕ ਆਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਆਮ ਜਨਤਾ ਇੱਥੋਂ ਕ੍ਰੋਸ ਕਰਦੀ ਹੈ ਜਿਉਂ ਉਹਨਾਂ ਕੋਲੇ ਥੋੜਾ ਬਹੁਤ ਟਾਈਮ ਹੋਵੇ ਇੱਥੇ ਜ਼ਰੂਰ ਰੁਕਣ ਦੂਸਰਾ ਇਦਾਂ ਦੇ ਜਿਹੜੇ ਮਨੂਮੈਂਟਸ ਨੇ ਇਦਾਂ ਦੇ ਚੌਂਕ ਇਹ ਐਦਨੀਆਂ ਕੁਝ ਗੱਲ ਚੀਜ਼ਾਂ ਨੇ ਮੈਂ ਚਾਹਣਾ ਕਿ ਸ਼ਹਿਰ ਦੇ ਪਾਰਕਾਂ ਦੇ ਵਿੱਚ ਵੀ ਬਣਾਈਆਂ ਜਾਣ ਤਾਂ ਕਿ ਉੱਥੇ ਜਿਹੜੇ ਬੰਦੇ ਵਿਜ਼ਟਰ ਹੁੰਦੇ ਨੇ ਉੱਥੇ ਰੁਕ ਵੀ ਸਕਦੇ ਨੇ ਆਰਾਮ ਨਾਲ ਪੜ ਵੀ ਸਕਦੇ ਨੇ ਕਿਉਂਕਿ ਇਥੇ ਮੂਵਮੈਂਟ ਹੈਗੀ ਲਗਾਤਾਰ ਕੋਲ ਦੀ ਲੰਘ ਜਾਣਾ ਬਹੁਤ ਘੱਟ ਲੋਕਾਂ ਨੇ ਰੁਕਣਾ ਪਰ ਫਿਰ ਵੀ ਇਸ ਉਪਰਾਲੇ ਲਈ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨਬੈਲ ਹੁਣਾ ਦਾ ਬਹੁਤ-ਬਹੁਤ ਮਸ਼ਕੂਰ ਹਾਂ ਥੈਂਕ ਯੂ ਵੈਰੀ ਮਚ ਮੈਂ ਸੀਮਾ ਰਾਣੀ ਲੈਕਚਰਰ ਪੰਜਾਬੀ ਸਰਕਾਰੀ ਕੰਨਿਆ ਸੀਨੀਅਰ ਸਪੈਂਡਰੀ ਸਕੂਲ ਗੁਰਦਾਸਪੁਰ ਅੱਜ ਅਸੀਂ ਇਸ ਚੌਕ 'ਤੇ ਪਹੁੰਚੇ ਹਾਂ ਇਸ ਚੌਕ ਨੂੰ ਦੇਖਣ ਵਾਸਤੇ ਪੰਜਾਬ ਸਰਕਾਰ ਦੀ ਰਹਿਨਮਾਈ ਵਿੱਚ ਸਾਡੇ ਸ਼ਹਿਰ ਦੇ ਮਾਨਯੋਗ ਪੰਜਾਬ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬੈਲ ਜੀ ਨੇ ਇਹ ਜਤਨਾ ਸਦਕਾ ਇਸ ਚੌਕ ਦਾ ਉਦਘਾਟਨ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ ਸ਼੍ਰੀ ਰਮਨ ਬੈਲ ਜੀ ਨੇ ਇਹ ਜਿਹੜਾ ਕਦਮ ਚੁੱਕਿਆ ਹੈ ਇਹ ਸਾਰੇ ਆਉਣ ਵਾਲੇ ਨੌਜਵਾਨ ਪੀੜੀ ਵਾਸਤੇ ਜਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਪੰਜਾਬੀ ਭਾਸ਼ਾ ਨੂੰ ਪੁਰਫੁੱਲਤ ਕਰਨ ਵਾਸਤੇ ਇਹ ਬੱਚਿਆਂ ਨੇ ਜਿਵੇਂ ਬੱਚਿਆਂ 'ਚ ਰੁਝਾਨ ਹੋ ਰਿਹਾ ਵਿਦੇਸ਼ੀ ਭਾਜਾ ਦੇ ਵੱਲ ਨੂੰ ਵੱਧ ਰਹੇ ਨੇ ਵਿਦੇਸ਼ੀ ਸੱਭਿਆਚਾਰ ਵੱਲ ਵੱਧ ਰਹੇ ਨੇ ਉਸ ਬੱਚਿਆਂ ਨੂੰ ਇਸ ਚੌਂਕ ਤੋਂ ਥੋੜੀ ਜੀ ਮਤਲਬ ਕਿ ਵਧੀਆ ਮਿਲੇਗਾ ਕਿ ਉਹ ਆਪਣੀ ਭਾਸ਼ਾ ਨੂੰ ਸਤਿਕਾਰ ਇਹ ਪਿਆਰ ਵਧੇਗਾ ਪਰ ਇਹ ਸਾਰਾ ਕੁਝ ਸ਼੍ਰੀ ਰਮਨ ਬੈਲ ਦੀ ਜਤਨਾ ਸਦਕਾ ਹੀ ਹੋ ਸਕਿਆ ਹੈ ਮੈਂ ਡਾਕਟਰ ਪਰਮਜੀਤ ਸਿੰਘ ਕਲਸੀ ਜ਼िला ਭਾਸ਼ਾ ਅਫਸਰ ਗੁਰਦਾਸਪੁਰ ਇਹ ਚੌਕ ਪੰਜਾਬ ਦੇ ਇਤਿਹਾਸਕ ਚੌਕਾਂ ਦੇ ਵਿੱਚ ਇੱਕ ਕਪਾਹਲ ਕਰਨੀ ਆ ਇਸ ਕਰਕੇ ਆ ਕਿਉਂਕਿ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਚੌਕ ਬਣਾਇਆ ਗਿਆ ਹੈ ਸ਼੍ਰੀ ਸਾਡੇ ਮਾਨਯੋਗ ਸ਼੍ਰੀ ਰਮਨ ਬੈਲ ਜੀ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਮਾਨ ਜੋ ਡਿਪਟੀ ਕਮਿਸ਼ਨਰ ਬਰਦਾਸ਼ਪੁਰ ਸ਼੍ਰੀ 우ਮਾ ਸ਼ੰਕਰ ਗੁਪਤਾ ਜੀ ਆਈਐਸ ਉਹਨਾਂ ਦੇ ਸਾਂਝੇ ਯਤਨਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਚੌਕ ਬਣਾਇਆ ਇਹ ਗੁਰਮੁਖੀ ਲਿਪੀ ਦਾ ਗੁਰਮੁਖੀ ਲਿਪੀ ਦੀ ਮਹਾਨਤਾ ਦਾ ਪੰਜਾਬੀ ਭਾਸ਼ਾ ਦੀ ਮਹਾਨਤਾ ਦਾ ਅਧਿਆਪਕ ਦੀ ਮਹਾਨਤਾ ਦਾ ਵਿਦਿਆ ਦੀ ਮਹਾਨਤਾ ਦਾ ਬੇਟੀ ਨੂੰ ਬਚਾਉਣ ਤੇ ਬੇਟੀ ਨੂੰ ਪੜ੍ਹਾਉਣ ਦੀ ਮਹਾਨਤਾ ਦਾ ਪ੍ਰਤੀਕ ਹੈ ਇੱਕ ਸਮੇ ਇਹ ਕਈ ਸੁਨੇਹੇ ਸਾਨੂੰ ਦਿੰਦਾ ਹੈ ਖੂਬਸੂਰਤ ਵੀ ਹੈ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਦਾਂ ਦੇ ਚੌਕ ਹੋਣੇ ਚਾਹੀਦੇ ਆ ਜਿਹੜੇ ਇਸ ਗੱਲ ਪ੍ਰਤੀ ਸਾਨੂੰ ਸੁਚੇਤ ਕਰਨ ਕਿ ਵਿਦਿਆ ਨਾਲ ਜੁੜੋ ਆਪਣੀ ਮਾਂ ਬੋਲੀ ਦੇ ਨਾਲ ਜੁੜੋ ਆਪਣੀ ਲਿਪੀ ਦੇ ਨਾਲ ਜੁੜੋ ਉਹਦੇ ਵਿੱਚ ਮਹਾਨਤਾ ਘਟਣ ਦੇ ਨਾਲ-ਨਾਲ ਮਿਹਨਤ ਕਰਨ ਦੇ ਨਾਲ-ਨਾਲ ਆਪਣੇ ਸਮਾਜ ਨੂੰ ਅਸੀਂ ਵਧੀਆ ਬਣਾਉਣ ਦੇ ਉਪਰਾਲੇ ਕਰੀਏ ਹੋਰ ਨਾ ਪੇਸ਼ਾਵਾਂ ਦੇ ਵਿੱਚ ਸਾਡੀ ਬਹੁਤ ਮਹਾਰਤ ਹੋਵੇ ਪਰ ਜਿਹੜੀ ਆਪਣੀ ਮਾਂ ਬੋਲੀ ਆ ਆਪਣੀ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਹੈ ਉਹਦੇ ਵਿੱਚ ਅਸੀਂ ਸਭ ਤੋਂ ਵੱਧ ਸਾਡੀ ਮਹਾਰਤ ਤੇ ਉਹਦਾ ਪਹਿਲਾ ਦਰਜਾ ਸਾਡੇ ਜ਼ਿਹਨ ਦੇ ਵਿੱਚ ਵੀ ਹੋਣਾ ਚਾਹੀਦਾ ਸਮਾਜ ਦੇ ਵਿੱਚ ਵੀ ਹੋਣਾ ਚਾਹੀਦਾ ਤੋਂ ਇਹ ਚੌਂਕ ਉਸੇ ਗੱਲ ਦਾ ਇੱਕ ਪ੍ਰਤੀਕ ਹੈ ਔਰਤ ਦੇ ਸਤਕਾਰ ਦਾ ਪ੍ਰਤੀਕ ਹੈ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਲੋਗੋ ਇੱਥੇ ਲਿਖਿਆ ਗਿਆ ਸਲੋਗਨ ਜਿਹੜਾ ਲਿਖਿਆ ਗਿਆ ਉਹ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਔਰਤ ਦੀ ਮਹਾਨਤਾ ਨੂੰ ਸਮਝੀਏ ਉਹਨਾਂ ਨੂੰ ਸਤਕਾਰ ਦਈਏ ਉਹਨਾਂ ਨੂੰ ਪੜ੍ਹਾਈਏ ਵੱਧ ਤੋਂ ਵੱਧ ਤੇ ਸਮਾਜ ਨੂੰ ਵਧੀਆ ਬਣਾਈਏ ਸੋ ਏਵਨ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਖਾਸ ਰਿਪੋਰਟ